ਗਲ ਪਈ ਜੀ ਸਾਡੇ ਘਰੇ ਜਾ ਕੇ।
ਨਹੀਂ, ਇਹ ਡਾਂਗਾ ਕਦੋਂ ਲੈ ਕੇ ਆਏ ਆ?
ਤਾਂ ਸਾਡੇ ਗਲ ਪੈਣਗੇ, ਡਾਂਗਾ ਨਹੀਂ ਲਿਆਉਣੀ, ਹੋਰ ਕੀ ਲਿਆਉਣਾ ਜੀ?
ਅੱਛਾ, ਹੁਣ ਕੀ ਕਰਨਾ ਹੈ ਇੱਥੇ?
ਦੱਸ ਦੇ ਨੂੰ ਬੂਹਾ ਖੋਲੇ ਕੋਈ ਯਾਨੀ ਅੰਦਰ ਗਾ।
ਕੀ ਕੀਤਾ ਇਹ ਆਣ ਕੇ ਕਹਿੰਦਾ, ਇਹ ਦੇਖੋ ਤੁਹਾਡੇ ਸਾਹਮਣੇ ਕੀ ਸੀਨ ਸੀਗਾ। ਇਹ ਆਣ ਕੇ ਬੰਦਾ ਪਤਾ ਕੀ ਕਹਿੰਦਾ, ਉਹ ਮੋਟਰਸਾਈਕਲ ਸਾਈਡ ਤੇ ਕਰ।
ਤੈਨੂੰ ਮੈਂ ਦੋ ਵਾਰੀ ਪਿਆਰ ਨਾਲ ਕਿਹਾ।
ਮੈਂ ਪਿਆਰ ਨਾਲ
ਸੁਲਤਾਨਪੁਰ ਲੋਧੀ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋਇਆ ਜਦ ਸ਼ਰੇਆਮ ਗੁੰਡਾਗਰਦੀ ਵੇਖੀ ਗਈ ਹੈ, ਤਾਂ ਕੁਝ ਨੌਜਵਾਨਾਂ ਦੇ ਵੱਲੋਂ ਪਟਵਾਰੀਆਂ ਦੇ ਆਰਜੀ ਦਫ਼ਤਰ ਵਿਖੇ ਹਥਿਆਰਬੰਦ ਹੋ ਕੇ ਹਮਲਾ ਕਰ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਤਕਰਾਰ ਇੱਥੇ ਹਿੰਸਕ ਰੂਪ ਧਾਰ ਲੈਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ।
ਭਾਈ ਗਲ ਪਈ ਮੇਰੇ ਆ ਗਏ, ਗਲ ਪਈ ਨਹੀਂ ਆ ਮੇਰੇ ਕੱਪੜੇ ਪਾੜੇ ਨੇ ਘਰੇ ਸਾਡੇ ਗਲ ਗਲ ਪੈ ਗਿਆ ਨਹੀਂ ਹੋਣੀ। ਹਾਂਜੀ ਭਾਈ, ਗਲ ਪਈ ਮੇਰੇ ਜਾ ਕੇ ਨਹੀਂ ਆਏ ਘਰ ਅੰਦਰ ਦਾ ਮੁੰਡਾ।
ਹਾਂ ਬਈ, ਕੀ ਗੱਲ ਹੋਈ?
ਗਲ ਪਏ ਸਾਹਿਬ ਜੀ ਮੇਰੇ, ਮੈਂ ਮੋਟਰਸਾਈਕਲ ਬੰਨੇ ਕਰਨ ਦਾ ਗਿਆ ਨਾ, ਗਲ ਪਏ ਸਾਡੇ।
ਕਾਹਤੋਂ? ਅੱਛਾ, ਤੇ ਤੁਸੀਂ ਇੱਥੇ ਹੀ ਕਰਦੇ ਆ?
ਹਾਂਜੀ, ਗਲ ਪਏ ਜੀ ਸਾਡੇ ਘਰੇ ਜਾ ਕੇ।
ਨਹੀਂ, ਇਹ ਡਾਂਗਾ ਕਦੋਂ ਲੈ ਕੇ ਆਏ ਆ?
ਤਾਂ ਸਾਡੇ ਗਲ ਪੈਣਗੇ, ਡਾਂਗਾ ਨਹੀਂ ਲਿਆਉਣੀ, ਹੋਰ ਕੀ ਲਿਆਉਣਾ ਜੀ?
ਅੱਛਾ, ਹੁਣ ਕੀ ਕਰਨਾ ਹੈ ਇੱਥੇ?
ਦੱਸ ਦੇ ਨੂੰ ਬੂਹਾ ਖੋਲੇ ਕੋਈ ਯਾਨੀ ਅੰਦਰ ਗਾ। ਆਓ ਜਿਹੜਾ ਹੀ ਗੱਲ ਪਿਆ, ਕੋਈ ਨਹੀਂ ਭੱਜਣ ਵਾਲੇ ਨਹੀਂ ਗੇ।
ਕੀ ਕੀਤਾ ਇਹ ਆਣ ਕੇ ਕਹਿੰਦਾ, ਇਹ ਦੇਖੋ ਤੁਹਾਡੇ ਸਾਹਮਣੇ ਕੀ ਸੀਨ ਸੀਗਾ। ਇਹ ਆਣ ਕੇ ਬੰਦਾ ਪਤਾ ਕੀ ਕਹਿੰਦਾ, ਉਹ ਮੋਟਰਸਾਈਕਲ ਸਾਈਡ ਤੇ ਕਰ।
ਤੈਨੂੰ ਮੈਂ ਦੋ ਵਾਰੀ ਪਿਆਰ ਨਾਲ ਕਿਹਾ।
ਮੈਂ ਪਿਆਰ ਨਾਲ ਮੇਰਾ ਮੋਟਰਸਾਈਕਲ ਹੀ ਮੈਂ ਯਾਰ ਲੈ ਤੂੰ ਟਰੈਕਟਰ ਤੋਂ ਉੱਤੋਂ ਗਾਲਾਂ ਮੈਨੂੰ ਕੱਢਣ ਡਿਆ, ਉੱਤੋਂ ਮੇਰੇ ਦਫ਼ਤਰ ਦਾਤਰਾਂ ਨਾਲ ਦੇਖੋ ਕੀ ਕੀਤਾ ਈ।
ਤੂੰ ਕਹਿ ਨਹੀਂ ਸਕਦਾ ਮੇਰਾ ਨਹੀਂ ਹੈਗਾ। ਕੋਈ ਨਹੀਂ, ਕੋਈ ਨਹੀਂ, ਹਲੇ ਤੇਰਾ ਬਾਨਾ ਦਲੀਆ ਤੇਰਾ ਚੰਗੀ ਤਰ੍ਹਾਂ ਤੂੰ ਬਾਬੂਗਾ ਨਾ ਬੂਹਾ ਕੋਲਾ।
ਆਹ ਦੇਖ
ਭਾਈ ਗੱਲ ਪਿਆ ਮੇਰੇ ਲਈ ਜਾ ਘਰੇ ਜਾ ਕੇ ਸਾਡੇ।
ਜੇ ਮੈਂ ਗੱਲ ਪਿਆ ਦੱਸ, ਤੂੰ ਉਹਦੇ ਦਾਤਰ ਮਾਰ ਦਿੱਤਾ ਉਹਦੇ।
ਤੂੰ ਪਿਆ ਨਹੀਂ ਦਾ। ਅੱਛਾ, ਮੈਂ ਦਾ ਤੇਰਾ ਮੇਰਾ ਦਿਮਾਗ ਆ।
ਤਾਂ ਟਰੈਕਟਰ ਟਰਾਲੀ ਕ੍ਰਾਸ ਕਰਨ ਨੂੰ ਲੈ ਕੇ ਮਾਮਲਾ ਭਖਦਾ ਹੈ। ਟਰੈਕਟਰ ਟਰਾਲੀ ਚਾਲਕ ਦੇ ਵੱਲੋਂ ਜਿੱਥੇ ਰਸਤੇ ਦੇ ਵਿੱਚ ਇੱਕ ਮੋਟਰਸਾਈਕਲ ਖੜਾ ਹੁੰਦਾ ਹੈ, ਜਿਸ ਤੋਂ ਬਾਅਦ ਉੱਥੇ ਮੌਜੂਦ ਕੁਝ ਲੋਕਾਂ ਦੇ ਨਾਲ ਇਸੇ ਨੂੰ ਲੈ ਕੇ ਬਹਿਸਬਾਜ਼ੀ ਕੀਤੀ ਜਾਂਦੀ ਹੈ ਤੇ ਜਦ ਮੌਕੇ ਤੇ ਮੌਜੂਦ ਪਟਵਾਰੀ ਉੱਥੇ ਪਹੁੰਚਦੇ ਨੇ ਤਾਂ ਪਟਵਾਰੀਆਂ ਦੇ ਨਾਲ ਵੀ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਗਈ। ਇੰਨਾ ਹੀ ਨਹੀਂ, ਗੁੱਸੇ ਦੇ ਵਿੱਚ ਆ ਕੇ ਉਸ ਦੇ ਵੱਲੋਂ ਮੌਕੇ ਤੇ ਮੌਜੂਦ ਪਟਵਾਰੀਆਂ ਤੇ ਐਸਡੀਐਮ ਦੇ ਡਰਾਈਵਰ ਉੱਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਐਸਡੀਐਮ ਦਾ ਡਰਾਈਵਰ ਕਾਫੀ ਜ਼ਖਮੀ ਹੁੰਦਾ ਹੈ, ਜਿਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ।
ਸਾਡੇ ਜੀ ਮੈਂ ਦਫ਼ਤਰ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਮੈਂ ਆਇਆ ਜੀ, ਜਦੋਂ ਬਾਹਰ ਆਇਆ ਹੱਲਾ ਗੁੱਲਾ ਹੋਣ ਡਿਆ ਸੀਗਾ ਜੀ, ਤੇ ਇਹ ਮੁੰਡੇ ਦੇ ਵਿਚਾਰੇ ਗੁਰਪ੍ਰੀਤ ਸਿੰਘ ਦੇ ਮੇਰੇ ਦਫ਼ਤਰ ਆਣ ਕੇ ਬਚਿਆ ਜੀ। ਇਹਦੇ ਬਾਹਰ ਲੜਾਈ ਹੋਈ ਆ ਕੋਈ ਇੱਥੇ ਤੇ ਇਹਦੇ ਦਾਤਰ ਦੂਤਰ ਮਾਰੇ, ਇਹਦੇ ਹੱਥ ਪਾਟ ਗਿਆ ਵਾ ਤੇ ਇਹਦੇ ਬੇਸਬਾਲ ਵੱਡਾ ਮੁੱਦਕਰ ਨਹੀਂ ਹੁੰਦਾ ਜਿਹੜਾ ਆਪਾਂ ਰਗੜੇ ਵਾਸਤੇ ਕਰਦੇ ਆ, ਬੇਸਬਾਲ ਵਿਚਾਰੇ ਦੇ ਮਾਰੇ ਉਹਨੇ। ਸਿਰਫ ਇਹਨੇ ਉਹਨੇ ਕੀ ਕੀਤਾ, ਇਹਨੂੰ ਗਾਲ ਕੱਢ ਕੇ ਪਹਿਲੋਂ ਨਾ ਕਿਹਾ ਵੀ ਪਾਸੇ ਕਰੋ ਆ ਕੇ। ਅਸੀਂ ਇਹਨੂੰ ਕਿਹਾ ਵੀ ਸਾਡਾ ਮੋਟਰਸਾਈਕਲ ਨਹੀਂ ਹੈਗਾ, ਸਾਡਾ ਮੋਟਰਸਾਈਕਲ ਪਾਸੇ ਆ। ਮੈਂ ਕਿਹਾ ਸਾਨੂੰ ਕੀ ਪਤਾ ਕਿਹਦਾ ਕੌਣ ਲਾ ਗਿਆ ਇੱਥੇ ਹਨਾ, ਜੋ ਕੋਈ ਸਾਨੂੰ ਕੀ ਪਤਾ ਅੱਗੇ ਕੌਣ ਗਿਆ ਕੌਣ ਨਹੀਂ ਗਿਆ ਅੱਗੇ।
ਅੱਗੋਂ ਤੁਸੀਂ ਕਰ ਨਹੀਂ ਸਕਦੇ ਪਾਸੇ, ਤੂੰ ਕੌਣ ਹੁੰਨਾ ਆ ਕਹਿਣ ਵਾਲਾ? ਮੈਂ ਕਿਹਾ ਦੇਖ ਬਈ, ਇਹਨੇ ਫਿਰ ਇਹ ਇਹ ਗਾਲਾਂ ਕੱਢਣ ਲੱਗ ਪਿਆ ਉਹ ਉਹ ਜਿਹੜਾ ਇਹਨੂੰ ਵੀ ਹਾਂ ਇਹ ਹੱਥੋਂ ਪਾਈ ਹੋ ਗਿਆ। ਮੈਂ ਇਹਦੇ ਤੋਂ ਪਹਿਲਾਂ ਹੀ ਅੰਦਰ ਚਲ ਗਿਆ। ਅੰਦਰ ਜਾ ਕੇ ਇਹ ਮ- ਵਿਚਾਰਾ ਭੱਜਿਆ ਆਇਆ, ਜਦੋਂ ਇਹਦੇ ਦਾਤਰ ਦੂਤਰ ਵੱਜ ਗਿਆ, ਇਹ ਅੰਦਰ ਬਚ ਕੇ ਅ, ਅੰਦਰ ਵੜ ਕੇ ਬਚਿਆ ਮੇਰੇ ਕੋਲੋਂ। ਅਸੀਂ ਚਾਰਾਂ ਜਾਣਿਆਂ ਨੇ ਧੱਕਾ ਮਾਰਿਆ, ਇਹ ਟੱਪ ਕੇ ਅੰਦਰ ਸਾਡੇ ਇੱਥੇ ਦਫ਼ਤਰ ਦੇ ਮੇਰੇ ਦੇ ਟੱਪ ਕੇ ਅੰਦਰ ਇਹਨਾਂ ਨੇ ਨਾ ਬੇਸਬਾਲ ਮਾਰੇ ਆ। ਜੇ ਪੁਲਿਸ ਮੌਕੇ ਤੇ ਨਾ ਆਉਂਦੀ ਨਾ ਤੇ ਅੱਜ ਇਹ ਮੁੰਡਾ ਇੱਥੇ ਨਾ ਖੜਾ ਹੁੰਦਾ ਜੀ।
ਅੰਦਰ ਅੰਦਰ ਭੰਨ ਤੋੜ ਦੀ ਵੀ ਕੋਸ਼ਿਸ਼ ਹੋਈ ਆ?
ਹਾਂਜੀ ਹਾਂਜੀ, ਬਹੁਤ ਪੂਰੀ ਪੂਰਾ ਬੂਹਾ। ਅਸੀਂ ਸਰ ਛ- ਕਨਗੋ ਸਾਹਿਬ ਵੀ ਮੇਰੇ ਨਾਲ ਸੀਗੇ, ਕਨਗੋ ਸਾਹਿਬ ਨੇ ਮੈਂ ਅਸੀਂ ਆ ਆ ਸਾਡੇ ਇਹਨਾਂ ਨੂੰ ਪੁੱਛ ਲਓ, ਇਹ ਮੌਕੇ ਦੇ ਆ, ਮੌਕੇ ਦੇ ਗਵਾਹ,
ਅਸੀਂ ਛੇ ਸੱਤ ਜਣੇ ਸੀਗੇ ਜੀ ਅੰਦਰ।
ਉਹ ਜਿਹੜਾ ਮੁੰਡਾ ਫੜਿਆ ਹੋਇਆ ਜੀ, ਉਹਨੇ ਦਾਤਰ ਮਾਰੇ ਆ।
ਇਹਨਾਂ ਨੂੰ ਪੁੱਛ ਲਓ। ਅਸੀਂ ਬੂਹਾ ਬੂਹਾ ਪੂਰਾ ਧੱਕਤਾ ਨਹੀਂ, ਜੇ ਨਾ ਧੱਕ ਦੇਣਾ ਤਾਂ ਅੱਜ ਮੁੰਡਾ ਖੜਾ ਨਹੀਂ ਸੀ ਹੋਣਾ। ਇਹਨਾਂ ਨੂੰ ਪੁੱਛ ਲਓ, ਜੇ ਮੇਰੇ ਤੇ ਯਕੀਨ ਨਹੀਂ ਇਹਨਾਂ ਨੂੰ ਪੁੱਛ ਲਓ ਕੀ ਹੋਈ, ਦੱਸੋ।
ਕੀ ਹੋਈ ਘਟਨਾ ਬਾਪੂ ਜੀ?
ਘਟਨਾ ਇਹੋ ਹੀ ਹੋਈ ਜੀ, ਇੱਥੇ ਇਹਨਾਂ ਦੇ ਜਿਹੜਾ ਬਾਹਰ ਲੜਾਈ ਝਗੜਾ ਹੋਇਆ, ਜਦੋਂ ਇਹਦੇ ਦਾਤਰ ਵੱਜਾ ਤੇ ਇਹ ਨੱਠ ਕੇ ਮੁੰਡਾ ਅੰਦਰ ਚਲੇ ਗਿਆ। ਮੈਨੂੰ ਇਸ ਮੁੰਡੇ ਦੇ ਨਾਂ ਦਾ ਤਾਂ ਨਹੀਂ ਪਤਾ ਕੀ ਨਾਂ ਆ। ਇਹ ਜਦੋਂ ਅੰਦਰ ਵੜਿਆ ਤੇ ਅੰਦਰ ਬੈਠਾ ਸੀਗਾ, ਜਿੰਨੇ ਚਿਰ ਨੂੰ ਇਹਨਾਂ ਨੇ ਗੇਟ ਗੂਟ ਅਸੀਂ ਸਾਰੇ ਜੋ ਦਰਵਾਜ਼ੇ ਸੀ ਬੰਦ ਕਰ ਦਿੱਤੇ। ਇਹ ਕਹਿੰਦੇ ਬੰਦ ਕਰ ਦਈਏ, ਮੈਂ ਕਿਹਾ ਵੀ ਬੰਦ ਕਰ ਦਿਓ। ਬੰਦ ਕੀਤੇ, ਇਹਨਾਂ ਨੇ ਜਾ ਕੇ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਦਾਤਰ ਦੂਤਰ ਬਹੁਤ ਕੁਛ ਬਹੁਤ ਚੀਜ਼ਾਂ ਮਾਰਦੇ ਰਹੇ, ਬੈਟ ਬੱਲਾ ਤੋਂ ਇਹਨਾਂ ਕੋਲ ਹੋਰ ਕਾਫੀ ਅ, ਸੀਗੇ ਹਥਿਆਰ ਜਿਨ੍ਹਾਂ ਨਾਲ ਇਹ ਵਾਰ ਕਰ ਰਹੇ ਸੀਗੇ। ਪਰ ਲੇਕਿਨ ਉਹ ਅਸੀਂ ਅੰਦਰ ਹੋਣ ਕਰਕੇ ਅਸੀਂ ਬੂਹੇ ਨੂੰ ਧੱਕੀ ਛੱਡਿਆ ਤੇ ਜਿਹੜਾ ਇਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ। ਇਸ ਗੱਲ ਤੋਂ ਜਿੰਨੇ ਚਿਰ ਨੂੰ ਤੁਹਾਨੂੰ ਫੋਨ ਕਰਕੇ ਤੇ ਅ, ਪੁਲਿਸ ਵਾਲਿਆਂ ਨੇ ਆਣ ਕੇ, ਮੁਲਾਜ਼ਮਾਂ ਨੇ ਆਣ ਕੇ ਜਦੋਂ ਇੱਥੇ ਆਏ ਆ ਤਾਂ ਉਹਨਾਂ ਨੇ ਜਦੋਂ ਇਹਨਾਂ ਨੂੰ ਫੜਿਆ ਤਾਂ ਉਸ ਵੇਲੇ ਹੀ ਇਹ ਪਿੱਛੇ ਨੂੰ ਹੋਇਆ, ਨਹੀਂ ਤੇ ਇਹ ਤਕਰੀਬਨ ਬੂਹੇ ਨੂੰ ਭੰਨਣ ਤੱਕ ਵੀ ਗਏ ਆ ਜੀ।
ਉਧਰ ਦੂਜੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ। ਹਾਲਾਂਕਿ ਪੀੜਤ ਦੇ ਬਿਆਨਾਂ ਤੋਂ ਬਾਅਦ ਪੁਲਿਸ ਦਾ ਇਹ ਕਹਿਣਾ ਹੈ ਕਿ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਅੱਜ ਇੱਕ ਨਿਰਮਲ ਕੁਟੀਆ ਲਾਗੇ ਪਟਵਾਰਖਾਨਾ ਜੀ ਦਫ਼ਤਰ, ਉੱਥੇ ਪਟਵਾਰੀਆਂ ਦਾ, ਉੱਥੇ ਕੋਈ ਟਰੈਕਟਰ ਟਰਾਲੀ ਤੋਂ ਮੋਟਰਸਾਈਕਲ ਵਾਲੇ ਨਾਲ ਕੋਈ ਇਹਨਾਂ ਦੀ ਤਕਰਾਰ ਹੋਈ ਆ ਰਸਤਾ ਦੇਣ ਤੋਂ। ਅਗਲੀ ਇਨਵੈਸਟੀਗੇਸ਼ਨ ਜਾਰੀ ਆ। ਜਿਹਦੇ ਸੱਟਾਂ ਮਾਰੀਆਂ ਨਾ ਟਰੈਕਟਰ ਵਾਲੇ ਨੇ, ਉਹਨੂੰ ਐਡਮਿਟ ਕਰਾਇਆ ਹਸਪਤਾਲ। ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।